ਕਿ ਜਿੱਧਰ ਜਾਵਾਂ ਮਿਲਦੇ ਦਿਲ ਦੇ ਚੋਰ ਬੰਦੇ, ਕਿ ਬਾਹਰੋਂ ਦਿਸਦੇ ਹੋਰ ਤੇ ਅੰਦਰੋਂ ਹੋਰ ਬੰਦੇ। ਕਿ ਜਿੱਧਰ ਜਾਵਾਂ ਮਿਲਦੇ ਦਿਲ ਦੇ ਚੋਰ ਬੰਦੇ, ਬਾਹਰੋਂ ਦਿਸਦੇ ਹੋਰ ਤੇ ਅੰਦਰੋਂ ਹੋਰ ਬੰਦੇ। ਕਿ ਤੁਰ ਗਏ ਦੌਰ ਭਲਾਈਆਂ ਦੇ, ਹੋ ਜੀਹਦਾ ਕਰੀਏ ਉਹੀ ਮਾਰੇ। ਕਿ ਪੈਂਦੀ ਲੋੜ ਨਾ ਵੈਰੀ ਦੀ, ਇੱਥੇ ਡੋਬਣ ਯਾਰ ਪਿਆਰੇ। ਕਿ ਪੈਂਦੀ ਲੋੜ ਨਾ ਵੈਰੀ ਦੀ, ਇੱਥੇ ਡੋਬਣ ਯਾਰ ਪਿਆਰੇ। ਕਿ ਅੱਜ ਚੂਰ ਚੂਰ ਹੋ ਗਏ ਛੱਲੇ ਵਿਸ਼ਵਾਸਾਂ ਦੇ, ਕਿ ਹੁਣ ਸੱਜਣ ਬਣ ਗਏ ਨੇ ਜੀ ਪੱਤੇ ਤਾਸ਼ਾਂ ਦੇ। ਅੱਜ ਚੂਰ ਚੂਰ ਹੋ ਗਏ ਛੱਲੇ ਵਿਸ਼ਵਾਸਾਂ ਦੇ, ਕਿ ਹੁਣ ਸੱਜਣ ਬਣ ਗਏ ਨੇ ਜੀ ਪੱਤੇ ਤਾਸ਼ਾਂ ਦੇ। ਉਹ ਗੇਮਾਂ ਖੇਡ ਕੇ ਤੇ ਅਸੀਂ ਹਾਏ ਗਿਣਦੇ ਰਹਿ ਗਏ ਤਾਰੇ, ਕਿ ਪੈਂਦੀ ਲੋੜ ਨਾ ਵੈਰੀ ਦੀ, ਇੱਥੇ ਡੋਬਣ ਯਾਰ ਪਿਆਰੇ। ਕਿ ਪੈਂਦੀ ਲੋੜ ਨਾ ਵੈਰੀ ਦੀ, ਇੱਥੇ ਡੋਬਣ ਯਾਰ ਪਿਆਰੇ।